ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Nangal ਤੋਂ ਸ਼੍ਰੀ anandpursahib ਮੁੱਖ ਮਾਰਗ ਉੱਤੇ ਸੜਕ ਦੀ ਹਾਲਤ ਕਾਫੀ ਖਸਤਾ ਹੋ ਗਈ ਹੈ। ਸੜਕ ਉੱਤੇ ਕਈ ਥਾਵਾਂ ਉੱਤੇ ਵੱਡੇ ਵੱਡੇ ਟੋਏ ਪੈ ਗਏ ਹਨ ਤੇ ਬਾਰਿਸ਼ ਦੇ ਦੌਰਾਨ ਪਾਣੀ ਭਰਨ ਦੇ ਕਾਰਨ ਇੱਥੇ ਹਾਦਸਿਆਂ ਦੀ ਸੰਭਾਵਨਾ ਵੀ ਵੱਧ ਗਈ ਹੈ। ਸੜਕ ਦੀ ਇਸ ਹਾਲਤ ਤੋਂ ਨਾਗਰਿਕ ਬਹੁਤ ਨਾਰਾਜ਼ ਹਨ। ਇਸ ਸੜਕ ਦੇ ਬਾਰੇ ਸੰਬੰਧਿਤ ਅਧਿਕਾਰੀਆਂ ਨੂੰ ਕਈ ਵਾਰ ਅਪੀਲ ਕਰਨ ਦੇ ਬਾਵਜੂਦ ਵੀ ਸੜਕ ਦੇ ਵਿੱਚ ਕੋਈ ਸੁਧਾਰ ਨਹੀਂ ਹੋਇਆ। ਇਸ ਸਬੰਧ ਦੇ ਵਿੱਚ ਭਾਜਪਾ ਤੋਂ ਭਨੂਪਲੀ ਦੇ ਮੰਡਲ ਦੇ ਪ੍ਰਧਾਨ ਮੋਹਿਤ ਸ਼ਰਮਾ ਨੇ ਕਿਹਾ ਕਿ ਸੜਕਾਂ ਦਾ ਜਾਲ ਵਿਛਾ ਕੇ ਵਿਕਾਸ ਦੇ ਦਾਅਵੇ ਕੀਤੇ ਜਾ ਰਹੇ ਹਨ। ਹਰ ਪਿੰਡ ਦੇ ਵਿੱਚ ਆਵਾਜਾਈ ਦੇ ਸਾਧਨਾਂ ਦੇ ਲਈ ਸੜਕਾਂ ਬਣਾਈਆਂ ਜਾ ਰਹੀਆਂ ਹਨ, ਪਰ ਰੱਖ ਰਖਾਵ ਦੀ ਘਾਟ ਅਤੇ ਗੁਣਵੱਤਾ ਦੀ ਘਾਟ ਦੇ ਕਾਰਨ ਸੜਕਾਂ ਬਾਰਿਸ਼ ਦੇ ਨਾਲ ਪਹਿਲਾਂ ਹੀ ਖਸਤਾ ਹੋ ਗਈਆਂ ਹਨ। ਇਹ ਸੜਕਾਂ ਜਨਤਾ ਦੇ ਲਈ ਮੁਸੀਬਤ ਦਾ ਕਾਰਨ ਬਣ ਰਹੀਆਂ ਹਨ ਅਤੇ ਹਰ ਰੋਜ਼ nangal ਤੋਂ ਸ਼੍ਰੀ anandpursahib ਮੁੱਖ ਮਾਰਗ ਉੱਤੇ ਰੋਜ਼ਾਨਾ ਹੀ ਇਹਨਾਂ ਖੱਡਿਆਂ ਦੇ ਕਾਰਨ ਕਾਫੀ ਹਾਦਸੇ ਹੁੰਦੇ ਹਨ। ਉਹਨਾਂ ਨੇ ਕਿਹਾ ਕਿ ਵਿਕਾਸ ਦਾ ਵਾਅਦਾ ਕਰਨ ਵਾਲੇ ਜਨਤਕ ਪ੍ਰਤੀਨਿਧੀ ਵੀ ਇਹਨਾਂ ਸੜਕਾਂ ਤੇ ਯਾਤਰਾ ਕਰਦੇ ਹਨ, ਪਰ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਉਹ ਆਪਣੇ ਵਾਅਦੇ ਵੀ ਭੁੱਲ ਜਾਂਦੇ ਹਨ। ਉਹਨਾਂ ਨੇ ਕਿਹਾ ਕਿ ਸ਼੍ਰੀ ਕੀਰਤਪੁਰ ਸਾਹਿਬ ਤੋਂ ਲੈ ਕੇ ਮਹਿਤਪੁਰ ਤੱਕ ਇਸ ਸੜਕ ਉੱਤੇ ਖੱਡੇ ਇੰਨੇ ਜ਼ਿਆਦਾ ਹੋ ਗਏ ਹਨ ਕਿ ਪਤਾ ਹੀ ਨਹੀਂ ਲੱਗਦਾ ਕਿ ਸੜਕ ਦੇ ਵਿੱਚ ਖੱਡੇ ਬਣੇ ਹੋਏ ਹਨ ਜਾਂ ਖੱਡਿਆਂ ਦੇ ਵਿੱਚ ਸੜਕ ਬਣੀ ਹੋਈ ਹੈ ਤੇ ਸੜਕ ਉੱਤੇ ਬਣੇ ਹੋਏ ਵੱਡੇ ਵੱਡੇ ਟੋਏ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ। ਇਹ ਸੜਕ ਯਾਤਰੀਆਂ ਦੇ ਲਈ ਮੁਸੀਬਤ ਦਾ ਕਾਰਨ ਬਣ ਰਹੀ ਹੈ। ਇਸ ਮੁੱਖ ਮਾਰਗ ਉੱਤੇ ਹਰ ਰੋਜ਼ 5000 ਤੋਂ ਵੱਧ ਵਾਹਨ ਲੰਘਦੇ ਹਨ। ਉਹਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਮੁੱਖ ਮਾਰਗ ਉੱਤੇ ਪੈਚ ਵਰਕ ਸ਼ੁਰੂ ਕੀਤਾ ਜਾਵੇ। ਜੇਕਰ 10 ਦਿਨ ਦੇ ਅੰਦਰ ਇਸ ਮੁੱਖ ਮਾਰਗ ਉੱਤੇ ਪੈਚ ਵਰਕ ਸ਼ੁਰੂ ਨਹੀਂ ਹੋਇਆ ਤਾਂ ਉਹਨਾਂ ਵੱਲੋਂ ਸਥਾਨਕ ਵਸਨੀਕਾਂ ਨੂੰ ਨਾਲ ਲੈ ਕੇ ਪੈਚ ਵਰਕ ਕਰਨ ਦਾ ਕੰਮ ਖੁਦ ਸ਼ੁਰੂ ਕੀਤਾ ਜਾਵੇਗਾ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਭਾਜਪਾ ਦੇ ਭਨੂਪਲੀ ਮੰਡਲ ਦੇ ਪ੍ਰਧਾਨ ਮੋਹਿਤ ਸ਼ਰਮਾ ਨੇ ਕੀ ਕਿਹਾ।
ਮੇਰੇ ਵੱਲੋਂ ਪਿਆਰ ਭਰੀ ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਮੋਹਿਤ ਸ਼ਰਮਾ, ਭਾਰਤੀ ਜਨਤਾ ਪਾਰਟੀ ਦਾ ਛੋਟਾ ਜਿਹਾ ਨੁਮਾਇੰਦਾ, ਭਨੂਪਲੀ ਮੰਡਲ ਤੋਂ ਮੰਡਲ ਪ੍ਰਧਾਨ। ਮੈਂ ਕੋਸ਼ਿਸ਼ ਕਰ ਰਿਹਾ ਜੀ ਕਿ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੀ। ਨੈਸ਼ਨਲ ਹਾਈਵੇ ਦਾ ਹਾਲ ਦੇਖੋ ਤੁਸੀਂ, ਮੇਰੇ ਨਾਲ ਕੈਮਰਾ ਉੱਧਰ ਘੁਮਾ ਕੇ ਦੇਖੋ ਜੀ, ਰੋਡ ਦਾ ਬਹੁਤ ਬੁਰਾ ਹਾਲ ਹੈ। ਬੜੇ ਵੱਡੇ ਵੱਡੇ ਖੱਡੇ ਬਣੇ, ਇਹ ਰਾਤੋਂ ਰਾਤ ਨਹੀਂ ਬਣ ਗਏ ਜੀ। ਇਹਨਾਂ ਖੱਡਿਆਂ ਨੂੰ ਘੱਟੋ ਘੱਟ ਮੈਂ ਕਹਿੰਦਾ ਜੀ 4-5 ਮਹੀਨੇ ਹੋ ਗਏ। ਇਸ ਰੋਡ ਦਾ ਬਹੁਤ ਬੁਰਾ ਹਾਲ ਹੈ ਅਤੇ ਜੇ ਸਰਕਾਰ ਆਪਣੀ ਨੀਂਦ ਤੋਂ ਨਹੀਂ ਜਾਗੀ ਤਾਂ ਇੱਥੇ ਦਿਨ ਪ੍ਰਤੀ ਦਿਨ ਰੋਜ਼ ਕੋਈ ਨਾ ਕੋਈ ਹਾਦਸਾ ਜਿਹੜਾ ਉਹ ਹੋ ਰਿਹਾ ਹੈ। ਕੋਈ ਵਿਚਾਰਾ ਮੋਟਰਸਾਈਕਲ ਵਾਲਾ, ਟੂ ਵੀਲਰ ਵਾਲਾ ਜੋ ਵੀ ਜਾਂਦਾ ਹੈ। ਅਤੇ ਕੱਲ੍ਹ ਦੀ ਇੱਕ ਤਾਜ਼ਾ ਘਟਨਾ ਹੈ, ਗੰਭੀਰਪੁਰ ਮੋੜ 'ਤੇ ਹੀ ਮੰਤਰੀ ਸਾਹਿਬ ਦੇ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਹੈ, ਉੱਥੇ ਇੱਕ ਮੋਟਰਸਾਈਕਲ 'ਤੇ ਅੰਕਲ ਜੀ ਗਿਰੇ, ਉਹਨਾਂ ਦੇ ਬੜੀਆਂ ਡੂੰਘੀਆਂ ਸੱਟਾਂ ਲੱਗੀਆਂ ਅਤੇ ਕੁਦਰਤੀ ਤੌਰ 'ਤੇ ਕਹੋ ਕਿ ਪਿੱਛੋਂ ਕੋਈ ਭਾਰੀ ਵਾਹਨ ਨਹੀਂ ਆ ਰਿਹਾ ਸੀ, ਜਿਹਦੇ ਕਰਕੇ ਜਿਹੜਾ ਉਹਨਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਸੋ ਮੈਂ ਅਪੀਲ ਕਰਦਾ ਹਾਂ ਕਿ ਇਹ ਜਿਹੜੇ ਰੋਡ 'ਤੇ ਖੱਡੇ ਪਏ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ ਤਾਂ ਜੋ ਕੋਈ ਜਾਨੀ ਨੁਕਸਾਨ ਨਾ ਹੋਵੇ। ਮੈਂ ਬੇਨਤੀ ਕਰਦਾ ਹਾਂ ਸਰਕਾਰ ਨੂੰ। ਇੰਨੇ ਡੂੰਘੇ ਹੈ ਜੀ ਕਿ ਇਹਨਾਂ ਦਾ ਪਾਣੀ ਦੇ ਵਿੱਚ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਖੱਡੇ ਦੀ ਗਹਿਰਾਈ ਕਿੰਨੀ ਹੈ।
ਇੱਥੋਂ ਤੁਸੀਂ, ਮੈਂ ਕਹਿੰਦਾ ਹੁਣੇ ਦੇਖ ਲਓ, ਜਿਸ ਤਰ੍ਹਾਂ ਇਹ ਗੱਡੀਆਂ ਜਾਂਦੀਆਂ, ਇਹ ਬੜੀ ਜ਼ੋਰ ਤੋਂ ਆਵਾਜ਼ ਆਉਂਦੀ ਹੈ, ਘਰਾਂ ਦੇ ਅੰਦਰ ਤੱਕ ਖੜਾਕੇ ਦੀ ਆਵਾਜ਼ ਆਉਂਦੀ ਹੈ ਜਦੋਂ ਗੱਡੀ ਟੋਏ ਦੇ ਵਿੱਚ ਵੱਜਦੀ ਹੈ। ਦੇਖੋ ਜੀ, ਅਸੀਂ ਸਰਕਾਰ ਨੂੰ 10 ਦਿਨ ਦਾ ਟਾਈਮ ਦਿੰਦੇ ਆ, ਅਗਰ 10 ਦਿਨ ਦੇ ਅੰਦਰ ਇਹ ਖੱਡੇ ਨਹੀਂ ਪੂਰੇ ਜਾਂਦੇ ਤਾਂ ਕੁਝ ਕੋਸ਼ਿਸ਼ ਅਸੀਂ ਆਪ ਕਰਾਂਗੇ ਇਹਨਾਂ ਨੂੰ ਪੂਰਨੇ ਦੀ, ਬਾਕੀ ਅਸੀਂ ਧਰਨਾ ਦੇਵਾਂਗੇ ਜੀ ਇਕੱਠੇ ਹੋ ਕੇ, ਤੇ ਤਾਂ ਜੋ ਕਿਸੇ ਦਾ ਕੋਈ ਜਾਨੀ ਨੁਕਸਾਨ ਹੈ ਜਿਹੜਾ ਉਹ ਨਾ ਹੋ ਸਕੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ ਜੀ, ਇੱਕ ਵਾਰ ਜਦੋਂ ਆਪਣਾ ਕਾਂਗਰਸ ਦੀ ਸਰਕਾਰ ਸੀ ਤਾਂ ਸੁਖਬੀਰ ਬਾਦਲ ਜੀ ਨੇ ਚੰਨੀ ਸਾਹਿਬ ਤੋਂ ਪੁੱਛਿਆ ਕਿ ਤੁਸੀਂ ਆਪਣੀ ਸਰਕਾਰ ਵਿੱਚ ਕੀ ਕੁਝ ਕੀਤਾ, ਤਾਂ ਚੰਨੀ ਸਾਹਿਬ ਨੇ ਕਿਹਾ ਕਿ ਅਸੀਂ ਪੈਚ ਵਰਕ ਦਾ ਕੰਮ ਕੀਤਾ।
ਤੁਹਾਨੂੰ
ਬਾਦਲ ਸਾਹਿਬ ਨੇ ਬੜਾ ਉਹਨਾਂ ਦਾ ਮਜ਼ਾਕ ਉਡਾਇਆ ਕਿ ਪੈਚ ਵਰਕ ਦਾ ਕੰਮ ਵੀ ਇਹ ਵੀ ਕੋਈ ਕੰਮ ਹੈ। ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ, ਜੇ ਤੁਸੀਂ ਕੋਈ ਰੋਡ ਨਹੀਂ ਬਣਾਇਆ, ਕੁਝ ਨਹੀਂ ਕੀਤਾ, ਕਮ ਸੇ ਕਮ ਪੈਚ ਵਰਕ ਹੀ ਕਰਵਾ ਦਿਓ ਜੇ ਹੋਰ ਨਹੀਂ ਕੁਝ ਕਰ ਸਕਦੇ। ਦੇਖੋ ਜੀ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਮੰਤਰੀ ਸਾਹਿਬ ਦਾ ਪਿੰਡ ਬਿਲਕੁਲ ਇੱਥੋਂ 2 ਕਿਲੋਮੀਟਰ ਹੈ। ਉਹ ਮੇਰਾ ਖਿਆਲ ਦੂਜੇ ਤੀਜੇ ਦਿਨ ਤਾਂ ਇੱਥੋਂ ਲੰਘਦੇ ਹੀ ਹੈ, ਉਹਨਾਂ ਦੀ ਗੱਡੀ ਨੂੰ ਵੀ ਜੰਪ ਤਾਂ ਲੱਗਦਾ ਹੀ ਹੋਣਾ, ਪਤਾ ਤਾਂ ਉਹਨਾਂ ਨੂੰ ਵੀ ਲੱਗਦਾ ਹੀ ਹੈ ਕਿ ਖੱਡੇ ਹੈ। ਬਾਕੀ ਪਤਾ ਨਹੀਂ ਕਾਹਤੋਂ ਹੁਣ ਜਾਣ ਬਣੇ ਆ, ਕਿਆ ਚਾਹੁੰਦੇ ਆ ਕਿ ਲੋਕਾਂ ਦੇ ਮਨਾਂ ਵਿੱਚ ਤਾਂ ਹੁਣ ਇਹ ਸਰਕਾਰ ਹੈ ਜਿਹੜੀ ਪੰਜਾਬੀਆਂ ਦੇ ਦਿਲਾਂ 'ਚੋਂ ਉਤਰ ਰਹੀ ਹੈ। ਜੇ ਰਹਿੰਦ ਖੂੰਹਦ ਹੈ ਤਾਂ ਇਹਨੂੰ ਬਿਲਕੁਲ ਖਤਮ ਕਰ ਲੈਣੀ।